ਜਿਹੜੀ ਆਪਾਂ ਮੰਗ ਨੂੰ ਲੈ ਕੇ ਲੰਮੇ ਸਮੇਂ ਤੋਂ ਲੜਦੇ ਆ ਰਹੇ ਹਾਂ। ਉਸ ਮੰਗ ਵੱਲ ਥੋੜਾ ਜਿਹਾ ਧਿਆਨ ਕਰੋ, ਆਪਾਂ ਇਸ ਤੇ ਜੋ ਅੱਜ ਇਸ਼ੂ ਚਰਚਾ 'ਚ ਆਇਆ। ਮੈਂ ਗੱਲ ਕਰਨ ਲੱਗਿਆ ਕਿ ਜਿਹੜੇ ਪੰਜਾਬ ਦੇ ਵਿੱਚ ਸਾਡੀਆਂ ਜਿਹੜੀਆਂ ਫਸਲਾਂ ਹੁੰਦੀਆਂ ਸੀਗੀਆਂ, ਸਾਡਾ ਝੋਨਾ ਖੇਤੀ ਨਹੀਂ ਸੀ, ਤਾਂ ਮਜਬੂਰ ਜਦੋਂ ਮੰਡੀਕਰਨ ਨਾ ਹੋਣ ਕਰਕੇ ਐਮਐਸਪੀ ਨਾ ਹੋਣ ਕਰਕੇ, ਤਾਂ ਕਿਸਾਨਾਂ ਨੇ ਜਦੋਂ ਨਰਮਾ 10 ਸਾਲ ਲਗਾਤਾਰ ਮਰਦਾ ਰਿਹਾ, ਤਾਂ ਮਜਬੂਰੀ ਬਣੀ ਸਾਡੀ ਸਰਕਾਰ ਨੇ ਝੋਨੇ ਵੱਲ ਨੂੰ ਲੋਕਾਂ ਨੂੰ ਮੋੜਿਆ। ਜਦੋਂ ਝੋਨੇ ਵੱਲ ਮੋੜਿਆ ਤਾਂ ਤਕਰੀਬਨ ਪੰਜਾਬ ਦੇ ਵਿੱਚ ਕੋਈ ਫਸਲ ਹੀ ਨਹੀਂ ਰਹੀ ਜਿਹੜੀ ਕਿਸਾਨਾਂ ਦੇ ਖਰਚੇ ਪੂਰੇ ਕਰਦੀ ਹੋਵੇ, ਤਾਂ ਉਹ ਘੱਟੋ ਘੱਟ ਨੁਕਸਾਨ 'ਚ ਹੀ ਜਾਂਦੀ ਰਹੀ। ਤਾਂ ਫਿਰ ਮਜਬੂਰੀ ਬਣ ਕੇ ਜਿਹੜਾ ਝੋਨੇ ਦਾ ਰਕਬਾ ਵਧਿਆ ਪੰਜਾਬ 'ਚ, ਰਕਬਾ ਵਧਣ ਨਾਲ ਜਿਹੜੀ ਇਹਦੀ ਰਹਿੰਦ ਖੂੰਹਦ ਹੈ, ਜਿਹੜਾ ਪਰਾਲੀ ਦਾ ਇਸ਼ੂ ਉੱਠਿਆ, ਤਾਂ ਉਸ ਇਸ਼ੂ ਨੂੰ ਸਰਕਾਰਾਂ ਨੇ ਮੁੱਦਾ ਬਣਾ ਕੇ ਕਰੋੜਾਂ ਰੁਪਇਆ ਸਾਡੇ ਕਿਸਾਨਾਂ ਤੋਂ ਵਸੂਲਿਆ। ਜਦੋਂ ਕਿ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਕਹਿੰਦਾ ਕਿ ਜਿੰਨਾ ਚਿਰ ਤੁਸੀਂ ਕਿਸਾਨਾਂ ਨੂੰ ਕੁਝ ਦਿੰਦੇ ਨਹੀਂ, ਉਹਨਾਂ ਦਾ ਪ੍ਰਬੰਧ ਨਹੀਂ ਕਰਦੇ, ਤਾਂ ਸਾਡੀ ਮੰਗ ਸੀ ਘੱਟੋ ਘੱਟ 5000 ਏਕੜ ਦਾ ਕੇਂਦਰ ਤੇ ਸਟੇਟ ਸਰਕਾਰਾਂ ਸਰ ਕਿਸਾਨਾਂ ਨੂੰ ਦੇਵੇ ਤਾਂ ਪਰਾਲੀ ਦਾ ਪ੍ਰਬੰਧ ਕੀਤਾ ਜਾ ਸਕਦਾ ਹੈ। ਤਾਂ ਇਹਨਾਂ ਨੇ ਉਹ ਨਾ ਦੇਣ ਕਰਕੇ ਉਲਟਾ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਵੀ ਮੰਨਿਆ, ਤਾਂ ਉਹਦਾ ਉਲਟਾ ਸਾਨੂੰ ਸਮਾਂ ਕਿਸਾਨਾਂ ਨੂੰ ਜੁਰਮਾਨੇ ਕਰਨੇ ਸ਼ੁਰੂ ਕਰੇ, ਲਾਲਾਂ ਐਂਟਰੀਆਂ ਕੀਤੀਆਂ, ਪ੍ਰੈਸ਼ਰ ਪਵਾ ਕੇ ਅਧਿਕਾਰੀਆਂ ਤੋਂ ਪੈਸੇ ਵਸੂਲਣੇ ਸ਼ੁਰੂ ਕੀਤੇ। ਅੱਜ ਉਸ ਗੱਲ ਤੇ ਭਾਵੇਂ ਅਸੀਂ ਲੰਮਾ ਸਮਾਂ ਲੜ ਕੇ ਜੈਤੋ ਦੇ ਵਿੱਚ ਕੇਸ ਵਾਪਸ ਕਰਵਾਏ, ਪਰ ਹਰ ਸਾਲ ਤੋਂ ਆ ਕੇ ਇਸ਼ੂ ਇਹ ਉੱਠਦਾ ਰਹਿੰਦਾ ਕਿ ਕਿਸਾਨ ਦੋਸ਼ੀ ਹੈ, ਕਿਸਾਨ ਦੋਸ਼ੀ ਹੈ। ਜਦੋਂ ਕਿ ਚਰਚਾ ਬਣਾਈ ਗਈ ਕਿ ਪੰਜਾਬ ਦੇ ਕਿਸਾਨਾਂ ਦਾ ਧੂੰਆਂ ਦਿੱਲੀ ਦੇ ਵਿੱਚ ਜਾਂਦਾ ਹੈ, ਵਾਤਾਵਰਨ ਖਰਾਬ ਕਰਦਾ ਹੈ, ਪ੍ਰਦੂਸ਼ਣ ਜਿਹੜਾ ਫੈਲਾਉਂਦੇ ਆ ਇਹ ਪੰਜਾਬ ਦੇ ਕਿਸਾਨ ਹੈ। ਉਹ ਪਹਿਲੇ ਸਮੇਂ ਤੋਂ ਜਦੋਂ ਇਹਦੀ ਪੜਤਾਲ ਕਰਦੇ ਸੀ, ਲਗਭਗ ਕਿਸਾਨਾਂ ਦਾ 3.5% ਪ੍ਰਦੂਸ਼ਣ ਹੈ, ਉਹ ਵੀ 6 ਮਹੀਨਿਆਂ ਤੋਂ ਜ਼ਿਆਦਾ ਜਿਹੜਾ ਵਾਤਾਵਰਨ ਨੂੰ ਸਾਂਭ ਕੇ ਰੱਖਿਆ, ਵਾਤਾਵਰਨ ਵਧੀਆ ਰੱਖਿਆ, ਉਹ ਕਿਸਾਨਾਂ ਦਾ ਯੋਗਦਾਨ ਹੈ, ਇਹਦੇ ਵਿੱਚ ਕਿਸੇ ਦਾ ਵੀ ਯੋਗਦਾਨ ਨਹੀਂ। ਤਾਂ ਉਸ ਨੂੰ ਦੋਸ਼ੀ ਕਿਸਾਨਾਂ ਨੂੰ ਕਹਿਣਾ। ਅੱਜ ਉਸ ਗੱਲਾਂ ਤੇ ਜਿਹੜੇ ਤੇ ਜੱਜ ਨੇ ਵੀ ਕਿਹਾ ਸੁਪਰੀਮ ਕੋਰਟ ਦੇ ਵੀ ਕਿਸਾਨਾਂ ਤੇ ਪਰਚੇ ਕਰਨੇ ਗਲਤ ਨੇ। ਅੱਜ ਮੰਤਰੀ ਦਾ ਬਿਆਨ ਆਇਆ, ਜੋ ਕੇਂਦਰ ਦੇ ਮੰਤਰੀ ਵੱਲੋਂ ਇਹ ਕਿਹਾ ਜਾਣਾ ਕਿ 500 ਕਿਲੋਮੀਟਰ ਤੋਂ ਧੂੰਆਂ ਦਿੱਲੀ ਦੇ ਵਿੱਚ ਆ ਕੇ ਨਹੀਂ ਪ੍ਰਦੂਸ਼ਣ ਖਰਾਬ ਕਰਦਾ, ਇਹਦੀ ਘੱਟੋ ਘੱਟ ਦਿਮਾਗ ਪੜਤਾਲ ਕਰਨੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਅਫਸਰਾਂ ਦੀ ਕੋਈ ਹੋਰ ਰਾਏ ਹੈ, ਮੰਤਰੀਆਂ ਦੀ ਕੋਈ ਹੋਰ ਰਾਏ ਹੈ। ਤੇ ਇਹ ਨਹੀਂ ਪਤਾ ਲੱਗਿਆ ਵੀ ਅਫਸਰੀ ਸਰਕਾਰ ਚਲਾਉਂਦੇ ਨੇ ਕਿ ਮੰਤਰੀ ਸਰਕਾਰ ਚਲਾਉਂਦੇ ਨੇ। ਕਿਸਾਨਾਂ ਨੂੰ ਭੱਬਲ ਭੂਸੇ 'ਚ ਪਾ ਕੇ ਤਾਂ ਅੱਜ ਸਿੱਧ ਹੋ ਗਿਆ ਕਿ ਪੰਜਾਬ ਦਾ ਕੀ, ਹਰਿਆਣੇ ਦਾ ਕੀ, ਭਾਰਤ ਦਾ ਕਿਸਾਨ ਜਿਹੜਾ ਪ੍ਰਦੂਸ਼ਣ ਨਹੀਂ ਫੈਲਾਉਂਦਾ, ਇਹਦੇ ਜ਼ਿੰਮੇਵਾਰ ਇੱਥੋਂ ਦੇ ਸਿਸਟਮ ਜਿਹੜੇ ਨੀਤੀ ਪਾਲਿਸੀ ਨਹੀਂ ਬਣਾ ਸਕੇ। ਅਸੀਂ ਤਾਂ ਉਹ ਕਿਸਾਨ ਦੇਸ਼ ਨੂੰ ਭੁੱਖਮਾਰੀ ਤੋਂ ਕੱਢਣ ਵਾਲੇ ਆ। ਤਾਂ ਇਸ ਲਈ ਕਿ ਪੰਜਾਬ ਸਰਕਾਰ ਨੇ ਇਹਦੇ ਬਹਾਨੇ ਕਰੋੜਾਂ ਰੁਪਈਆ ਸਾਡੇ ਕਿਸਾਨਾਂ ਤੋਂ ਵਸੂਲਿਆ। ਅੱਜ ਹੁਣ ਨਵੀਆਂ ਹਦਾਇਤਾਂ ਦੇ ਕੇ ਡੀਐਸਪੀਆਂ ਨੂੰ, ਐਸਐਚਓ ਨੂੰ ਕਹਿ ਕੇ ਜਿਹੜੇ ਜੁਰਮਾਨੇ ਵਸੂਲੇ ਜਾ ਰਹੇ ਨੇ, ਤਾਂ ਉਹਦੀ ਮੋਟੀ ਰਕਮ ਹੈ ਜਿਹੜੀ ਪੰਜਾਬ ਦੇ ਖਜ਼ਾਨੇ 'ਚ ਜਾ ਰਹੀ ਹੈ ਤੇ ਅਫਸਰਸ਼ਾਹੀ ਦੇ ਜੇਬ ਜਾ ਰਹੀ ਹੈ। ਇਹਨੂੰ ਤੁਰੰਤ ਅੱਜ ਉਹ ਵਾਪਸ ਕਿਸਾਨਾਂ ਨੂੰ ਦੇਣਾ ਚਾਹੀਦਾ ਹੈ ਤੇ ਜਿਹੜੇ ਦੋਸ਼ੀ ਨੇ, ਜਿਹੜੇ ਵੱਡੀਆਂ ਫੈਕਟਰੀਆਂ ਵਾਲੇ, ਭੱਠਿਆਂ ਵਾਲੇ, ਉਹਨਾਂ ਤੇ ਸ਼ਿਕੰਜਾ ਕੱਸਣਾ ਚਾਹੀਦਾ ਹੈ। ਕਿਸਾਨਾਂ ਦਾ ਪੈਸਾ ਵਸੂਲਿਆ, ਕਿਸਾਨਾਂ ਨੂੰ ਵਾਪਸ ਕਰਨਾ ਚਾਹੀਦਾ ਹੈ। ਅੱਜ ਦੇ ਮੰਤਰੀ ਨੇ ਜਿਹੜਾ ਬਿਆਨ ਦਿੱਤਾ ਤਾਂ ਇਸ ਲਈ ਸਿੱਧ ਕਰਦਾ ਹੈ ਕਿ ਕਿਸਾਨ ਸਰਕਾਰਾਂ ਦੀਆਂ ਨੀਤੀਆਂ, ਇਹਨਾਂ ਦੀਆਂ ਪਾਲਿਸੀਆਂ ਨੂੰ ਜ਼ਿੰਮੇਵਾਰ ਨੇ, ਕਿਸਾਨ ਜ਼ਿੰਮੇਵਾਰ ਨਹੀਂ। ਅੱਜ ਵੀ ਕਿਸਾਨ ਵੱਡਾ ਯੋਗਦਾਨ ਦੇਸ਼ ਦੇ ਭੰਡਾਰ ਦੇ ਵਿੱਚ ਅਨਾਜ ਦਾ ਪਾ ਰਿਹਾ ਹੈ। ਤਾਂ ਅਸੀਂ ਇਸੇ ਮੰਗ ਨੂੰ ਲੈ ਕੇ ਕਿ ਕਿਸਾਨਾਂ ਨੂੰ ਐਮਐਸਪੀ ਗਾਰੰਟੀ ਕਾਨੂੰਨ ਬਣੇ ਤਾਂ ਗਾਰੰਟੀ ਮਿਲੇ, ਇਸ ਮੰਗਾਂ ਨੂੰ ਲੈ ਕੇ ਅਸੀਂ ਲੜ ਰਹੇ ਹਾਂ। ਤਾਂ ਇਹ ਅੱਜ ਮੈਨੂੰ ਲੱਗਦਾ ਸਿ- ਸਿੱਧ ਹੋ ਗਿਆ ਕਿ ਪੰਜਾਬ ਨੂੰ ਜਿਹੜਾ ਬਦਨਾਮ ਕੀਤਾ ਜਾ ਰਿਹਾ ਹੈ, ਇਹ ਇਹਨਾਂ ਦੀ ਡੂੰਘੀ ਚਾਲ ਹੈ। ਉਹ ਅਸ ਇਸ ਤੋਂ ਪੰਜਾਬ ਸਰਕਾਰ ਨੂੰ ਵੀ ਸਿੱਖ ਲੈਣਾ ਚਾਹੀਦਾ ਕਿ ਜਿਹੜਾ ਕਿਸਾਨਾਂ ਦਾ ਜਾਂ ਪੰਜਾਬ ਦਾ ਕੇਂਦਰ ਕੋਲੇ ਇਹਨਾਂ ਨੇ ਪੱਖ ਨਹੀਂ ਰੱਖਿਆ।